ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇੱਕ ਮੈਂ ਅੱਜ ਤੁਹਾਡੇ ਨਾਲ ਗੱਲ ਕਰਨ ਲੱਗੀ ਆ ਵੀ ਆ ਹੁਣ ਇੱਕ ਹੋਰ ਨੌਜਵਾਨ ਮੁੰਡਾ ਜਿਸ ਨੇ ਦਵਾਈ ਪੀ ਕੇ ਮਰਨ ਦੀ ਕੋਸ਼ਿਸ਼ ਕੀਤੀ। ਇਹ ਨਹੀਂ ਪਤਾ ਵੀ ਹੁਣ ਮੁੰਡਾ ਠੀਕ ਆ, ਨੌਜਵਾਨ ਠੀਕ ਆ ਜਾਂ ਕਿੱਦਾਂ ਆ, ਮੈਨੂੰ ਇਸ ਬਾਰੇ ਨਹੀਂ ਪਤਾ। ਪਰ ਮੈਂ ਇਹੀ video ਦੇਖੀ ਕਿ ਉਹਨੇ ਮਰਨ ਤੋਂ ਪਹਿਲਾਂ ਕਿਹਾ ਕਿ ਯਾਰੋ, ਕਿਸੇ ਨਾਲ ਪਿਆਰ ਨਾ ਕਰਿਓ ਤੇ ਪਿਆਰ ਵਿੱਚ ਧੋਖਾ ਹੀ ਮਿਲਦਾ ਹੈ। ਕਮਲਿਆ, ਜੇ ਤੈਨੂੰ ਪਿਆਰ 'ਚ ਧੋਖਾ ਮਿਲਿਆ ਤਾਂ ਮਰਨ ਦੀ ਕੀ ਲੋੜ ਆ? ਜੇ ਉਸ ਕੁੜੀ ਦੇ ਘਰ ਦੇ ਨਹੀਂ ਮੰਨੇ ਤਾਂ ਕੀ ਗੱਲ ਹੋ ਗਈ? ਤੈਨੂੰ ਕਿਤੇ ਹੋਰ ਕੁੜੀ ਨਾ ਮਿਲੂਗੀ? ਜੇ ਉਹ ਉਹਦਾ ਸੰਜੋਗ ਕਿਤੇ ਰੱਬ ਨੇ ਹੋਰ ਕਿਤੇ ਲਿਖਿਆ ਹੋਇਆ ਆ ਤਾਂ ਤੇਰਾ ਵੀ ਕਿਤੇ ਨਾ ਕਿਤੇ ਜ਼ਰੂਰ ਲਿਖਿਆ ਹੋਊਗਾ। ਤੂੰ ਇਹ ਕਿਉਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਜਿਹੜੇ ਬੱਚੇ ਆ ਭੱਜਣ ਲੱਗ ਪਏ? ਬਹੁਤ ਜ਼ਿਆਦਾ ਮੈਂ ਦੇਖਦੀ ਆ, ਮੈਂ ਕੁੜੀਆਂ ਦਾ ਤਾਂ ਅੱਜ ਕੱਲ੍ਹ ਕਿਤੇ ਦੇਖਿਆ ਨਹੀਂ ਹੈਗਾ ਵੀ ਪਿਆਰ ਬਦਲੇ ਕਿਸੇ ਨੇ, ਕੁੜੀ ਨੇ ਆਪਣੀ ਜਾਨ ਦਿੱਤੀ ਹੋਵੇ। ਜਦੋਂ ਵੀ ਦੇਖਦੀ ਆ ਮੁੰਡੇ ਹੀ ਇਹ ਕੰਮ ਕਰਦੇ ਆ। ਪਹਿਲਾਂ ਇੱਕ ਉਹ ਦੀਪ ਮਠਾਰੂ ਸੀ, ਉਹਨੇ ਆਪਣੇ ਮਤਲਬ ਦਵਾਈ ਪੀਤੀ। ਫਿਰ ਇੱਕ ਹੋਰ ਮੁੰਡਾ, ਉਹਨੇ ਆਪਣੀ ਨਸ ਵੱਢ ਲਈ। ਤੇ ਇੱਕ ਹੁਣ ਆ ਹੁਣ ਮੈਂ ਫੇਰ ਇੱਕ ਥੋੜ੍ਹੇ ਦਿਨਾਂ ਤੋਂ ਖਬਰ ਸੁਣਦੀ ਆ ਵੀ ਉਹ ਮੁੰਡੇ ਨੇ ਸ- ਪੀ ਕੇ, ਦਵਾਈ ਪੀ ਕੇ ਤਾਂ ਆਪਣੀ video ਬਣਾ ਕੇ ਉਹਨੇ ਪਾਈ ਆ ਤੇ ਕਿਹਾ ਆ ਵੀ ਯਾਰੋ, ਕਿਸੇ ਦੇ ਨਾਲ ਪਿਆਰ ਨਾ ਕਰਿਓ। ਆਪਣੀ ਪ੍ਰੇਮਿਕਾ ਬਦਲੇ ਤੁਸੀਂ ਜਾਨ ਦੇ ਰਹੇ ਹੋ। ਮੈਂ ਤਾਂ ਅੱਜ ਤੱਕ ਇਹ ਤਾਂ ਸੁਣਿਆ ਨਹੀਂ ਕਦੇ ਵੀ ਆਪਣੇ ਭਰਾ ਬਦਲੇ ਜਾਨ ਦੇਤੀ, ਆਪਣੀ ਭੈਣ ਬਦਲੇ ਜਾਨ ਦੇਤੀ, ਜਾਂ ਮੇਰੀ ਮਾਂ ਬਦਲੇ ਵੀ ਮੇਰੀ ਮਾਂ ਇੱਕ ਦੁਖੀ ਬਹੁਤ ਹੈ, ਮੈਂ ਉਹਦੇ ਬਦਲੇ ਜਾਨ ਦੇਤੀ, ਜਾਂ ਜਿਹੜੀ ਮੇਰੇ ਬੱਚਿਆਂ ਦੀ ਮਾਂ ਆ ਵੀ ਉਹ ਮੇਰੇ ਬਹੁਤ ਦੁਖੀ ਆ ਵੀ ਮੈਂ ਤਾਂ ਜਾਨ ਦੇਤੀ, ਹੈ ਨਾ। ਅੱਜ ਤੱਕ ਇਹ ਤਾਂ ਅਸੀਂ ਕਦੇ ਸੁਣਿਆ ਨਹੀਂ ਹੈਗਾ। ਤੇ ਆ ਪ੍ਰੇਮਿਕਾ ਬਦਲੇ ਜਿਹੜਾ ਆ ਉਹ ਦੇਖ ਲਓ ਕਿੱਡੇ ਕਿੱਡੇ ਜਾਣੀ ਕਿ ਆਪਣੇ ਉਹ ਜਿਹੜੇ ਇੰਨਾ ਚਿਰ ਮਾਂ ਪਿਓ ਨੇ ਤੁਹਾਨੂੰ ਪਾਲਿਆ ਆ, ਐਡਾ ਕੀਤਾ ਆ, ਭੈਣ ਭਰਾ ਜਿਨ੍ਹਾਂ ਦੇ ਨਾਲ ਤੁਸੀਂ ਖੇਡੇ ਆ, ਉਹਨਾਂ ਦਾ ਪਿਆਰ ਪਿਆਰ ਨਹੀਂ ਸੀਗਾ? ਇੱਕ ਪ੍ਰੇਮਿਕਾ ਦਾ ਪਿਆਰ ਹੋ ਗਿਆ। ਕਿੰਨੇ ਮਹੀਨਿਆਂ ਦਾ ਹੋਊਗਾ? ਛੇਆਂ ਮਹੀਨਿਆਂ ਦਾ ਹੋਊਗਾ, ਸਾਲ ਦਾ ਹੋਊ, ਦੋਵਾਂ ਦਾ, ਤਿੰਨਾਂ ਦਾ ਹੋਊਗਾ। ਕਿੰਨਾ ਕੁ ਪਿਆਰ ਹੋਊਗਾ ਉਹ ਜਿਹੜਾ ਵੀ ਤੁਸੀਂ ਉਹਦੇ ਬਦਲੇ ਜਾਨ ਦੇਣ ਨੂੰ ਤਿਆਰ ਹੋ ਗਏ ਤੇ ਬਾਕੀ ਇਹ ਸਾਰਿਆਂ ਦਾ ਪਿਆਰ ਜਿਹੜਾ ਤੁਸੀਂ ਭੁੱਲ ਗਏ ਆ। ਚਲੋ, ਮੇਰੀ ਗੱਲ ਦਾ ਕਿਸੇ ਕਿਸੇ ਨੂੰ ਉਹਦਾ ਗੁੱਸਾ ਤਾਂ ਜ਼ਰੂਰ ਲੱਗੂਗਾ, ਪਰ ਗੁੱਸਾ ਕਰਨ ਵਾਲੀ ਕੋਈ ਗੱਲ ਨਹੀਂ, ਕਿਉਂਕਿ ਮੈਂ ਵੀ ਇੱਕ ਮਾਂ ਆ ਤੇ ਮਾਂ ਦਾ ਦੁੱਖ ਕੋਈ ਨਹੀਂ ਸਮਝ ਸਕਦਾ ਹੈਗਾ। ਉਸ ਬੱਚੇ ਦੀ ਮਾਂ ਦਾ ਕੀ ਹਾਲ ਹੋਇਆ ਹੋਊਗਾ ਵੀ ਉਹ ਜਿਸ ਬੱਚੇ ਨੇ ਦਵਾਈ ਪੀ ਕੇ ਆਪਣੀ video ਬਣਾ ਕੇ ਇਹ ਪਾਈ ਆ ਵੀ ਮੈਂ ਮਤਲਬ ਕਿਸੇ ਦੇ ਨਾਲ ਪਿਆਰ ਨਾ ਕਰਿਓ। ਮਾਂ ਦਾ ਪਿਆਰ ਨਹੀਂ ਦਿਸਿਆ, ਆਪਣੇ ਬਾਪ ਦਾ ਪਿਆਰ ਨਹੀਂ ਦਿਸਿਆ, ਕਿਸੇ ਭੈਣ ਭਾਈ ਦਾ ਪਿਆਰ ਕੋਈ ਨਹੀਂ ਦਿਸਿਆ, ਸਿਰਫ ਇੱਕ ਪ੍ਰੇਮਿਕਾ ਦਾ ਪਿਆਰ ਰਹਿ ਗਿਆ ਦੁਨੀਆ ਤੇ, ਹੋਰ ਕੋਈ ਪਿਆਰ ਹੀ ਹੈ ਨਹੀਂਗਾ। ਪਿਆਰ ਹੁੰਦਾ ਆ, ਪਿਆਰ ਕਹਿੰਦੇ ਹੁੰਦੇ ਆ, ਪਿਆਰ ਲੈਣ ਦਾ ਨਾਂ ਨਹੀਂ ਹੈ, ਪਿਆਰ ਦੇਣ ਦਾ ਨਾਂ ਆ। ਸਾਨੂੰ ਜਿਸ ਤਰ੍ਹਾਂ ਸਾਡਾ ਕਹਿੰਦੇ ਹੁੰਦੇ ਜਿਸ ਨੂੰ ਅਸੀਂ ਪਿਆਰ ਕਰਦੇ ਆ, ਜਿਸ ਤਰ੍ਹਾਂ ਉਹ ਖੁਸ਼ ਆ, ਸਾਨੂੰ ਉਹਦੀ ਖੁਸ਼ੀ ਵਿੱਚ ਖੁਸ਼ ਹੋਣਾ ਚਾਹੀਦਾ। ਪਿਆਰ ਉਸ ਨੂੰ ਕਿਹਾ ਜਾਂਦਾ ਆ, ਨਾ ਕਿ ਪਿਆਰ ਲੈਣ ਲਈ ਵੀ ਪਿਆਰ ਪਿਆਰ ਆਪਾਂ ਕੀ ਜ਼ਬਰਦਸਤੀ ਕਿਸੇ ਤੋਂ ਲੈ ਲਵਾਂਗੇ, ਇੱਦਾਂ ਨਹੀਂ ਹੁੰਦਾ। ਪਿਆਰ ਨੂੰ ਪਿਆਰ ਨਾਲ ਹਾਸਲ ਕੀਤਾ ਜਾਂਦਾ ਆ। ਤੇ ਜੇ ਅਗਲੇ ਦੇ ਕਿਤੇ ਉਹਦੇ ਪਰਮਾਤਮਾ ਨੇ ਸੰਜੋਗ ਹੋਰ ਕਿਤੇ ਲਿਖੇ ਹੋਏ ਆ ਤੇ ਕਾਕਾ ਤੇਰੇ ਵੀ ਕਿਤੇ ਨਾ ਕਿਤੇ ਲਿਖੇ ਹੋਣਗੇ। ਤੂੰ ਐਡਾ ਵੱਡਾ ਕਦਮ ਕਿਉਂ ਚੱਕਿਆ?
ਸੱਚੀ ਮੈਨੂੰ ਬੜਾ ਦੁੱਖ ਹੋਇਆ, ਐਡਾ ਉਹ ਨੌਜਵਾਨ ਮੁੰਡਾ, ਕਬੱਡੀ ਦਾ ਖਿਡਾਰੀ, ਜਿਸ ਨੇ ਇਹ ਕਦਮ ਚੱਕਿਆ, ਹਨਾ। ਤੇ ਕਿੰਨੀ ਸ਼ਰਮ ਦੀ ਗੱਲ ਆ ਕਿ ਸਾਡੇ ਬੱਚੇ ਅੱਜ ਕਿੱਧਰਲੇ ਪਾਸੇ ਨੂੰ ਤੁਰ ਪਏ ਆ। ਇੱਕ ਪ੍ਰੇਮਿਕਾ ਬਦਲੇ ਆਪਣੀ ਜਾਨ ਦੇਣ ਨੂੰ ਉਹ ਤਿਆਰ ਹੋ ਗਿਆ। ਮੈਂ ਕਹਿੰਦੀ ਪਰਮਾਤਮਾ ਕਰੇ ਉਹ ਠੀਕ ਹੋਵੇ, ਤੰਦਰੁਸਤ ਹੋਵੇ ਤੇ ਉਹਦੀ ਵੀ ਮਾਂ ਜਿਹੜੀ ਆ ਸੁਖੀ ਹੋਵੇ। ਤੇ ਜੇ ਕੁਛ ਉਹਨੂੰ ਹੋਇਆ ਤੇ ਪਤਾ ਨਹੀਂ ਉਸ ਮਾਂ ਦਾ ਕੀ ਹਾਲ ਹੋਊਗਾ, ਉਹਦੀ ਭੈਣ ਵੀ ਹੋਊਗੀ, ਉਹਦਾ ਭਰਾ ਵੀ ਹੋਊਗਾ, ਕੀ ਬਣੂਗਾ ਉਹਨਾਂ ਦਾ। ਉਹ ਜਨਾਨੀ ਜੋ ਜਿਹਨਾਂ ਉਹ ਪ੍ਰੇਮ ਕਰਦਾ ਸੀ, ਕੀ ਉਹਨੇ ਵੀ ਜਾਨ ਦੇ ਦਿੱਤੀ? ਉਹਦੀ ਤਾਂ ਖਬਰ ਕੋਈ ਆਈ ਨਹੀਂ ਹੈਗੀ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਬਹੁਤ ਅੱਜ ਕੱਲ੍ਹ ਇਹ ਬਸ ਹੁਣ ਤਾਂ ਆਹੀ ਕੰਮ ਤੁਰਿਆ ਹੋਇਆ ਆ। ਇੱਕ ਮੈਂ ਹੋਰ ਖਬਰ ਸੁਣੀ ਸੀ ਵੀ ਇੱਕ ਕੁੜੀ ਨੇ ਮੁੰਡੇ ਨੂੰ ਫੋਨ ਕਰਕੇ ਬੁਲਾਇਆ ਤੇ ਉੱਥੇ ਵੀ ਮੁੰਡਾ ਹੀ ਸ਼ਿਕਾਰ ਹੋਇਆ ਜੁੱਤੀਆਂ ਦਾ। ਉਹਦੇ ਘਰਦਿਆਂ ਨੇ ਮੁੰਡੇ ਨੂੰ ਕੁੱਟਿਆ ਇੱਕ ਲੋਹੇ ਦੇ ਪਿਲਰ ਦੇ ਨਾਲ ਬੰਨ੍ਹ ਕੇ। ਵੀ ਕੁੜੀ ਨੂੰ ਕਿਉਂ ਨਹੀਂ ਬੰਨ੍ਹਿਆ? ਕੁੜੀ ਨੂੰ ਕਿਉਂ ਨਹੀਂ ਬੰਨ੍ਹਿਆ ਉੱਥੇ? ਕੁੜੀ ਨੂੰ ਬੰਨ੍ਹਣਾ ਵੀ ਸੀ ਚਾਹੀਦਾ ਨਾਲ, ਸੱਦਿਆ ਤਾਂ ਉਹਨੇ ਸੀ ਫੋਨ ਕਰਕੇ ਵੀ ਆ ਜਾ, ਘਰ ਕੋਈ ਨਹੀਂ ਹੈਗਾ। ਮੁੰਡੇ ਨੂੰ ਕਿਉਂ, ਇਕੱਲੇ ਨੂੰ ਕਿਉਂ ਕੁੱਟਿਆ? ਮੁੰਡੇ ਜਿਹੜੇ ਆ ਅੱਜ ਕੱਲ੍ਹ ਜ਼ਿਆਦਾ ਛਿੱਤਰ ਖਾ ਰਹੇ ਮੈਨੂੰ ਲੱਗਦਾ ਆ। ਤੇ ਮੁੰਡਿਆਂ ਨੂੰ ਵੀ ਆਪਣੀ ਸਮਝ ਤੋਂ ਕੰਮ ਲੈਣਾ ਚਾਹੀਦਾ ਆ ਵੀ ਅਸੀਂ ਇਹ ਕਿਹੜੇ ਕੰਮਾਂ ਨੂੰ ਤੁਰੇ ਹੋਏ ਆ। ਵੀ ਉਹਨੇ ਫੋਨ ਕੀਤਾ ਤਾਂ ਤੂੰ ਚਲਾ ਗਿਆ, ਛਿੱਤਰ ਖਾ ਲੈ, ਬਦਨਾਮੀ ਹੋ ਗਈ, ਮਾਂ ਪਿਓ ਦੀ ਬੇਇੱਜ਼ਤੀ ਵਾਧੂ ਦੀ ਹੋ ਗਈ, ਹਨਾ। ਕੁਛ ਨਹੀਂ ਰੱਖਿਆ ਹੈਗਾ ਇਹਨਾਂ ਕੰਮਾਂ ਦੇ ਵਿੱਚ। ਬਸ ਹੋਰ ਮੈਂ ਕੁਛ ਨਹੀਂ ਕਹਿਣਾ ਹੈਗਾ। ਬਸ ਮੈਨੂੰ ਨਾ ਬੜਾ ਦੁੱਖ ਹੋਇਆ ਜਦੋਂ ਉਸ ਮੁੰਡੇ ਦੀ ਮੈਂ ਖਬਰ ਸੁਣੀ। ਪਹਿਲਾਂ ਵੀ ਇੱਕ ਦਿਨ ਸੁਣੀ ਸੀ, ਅੱਜ ਫੇਰ ਮੈਂ ਸੁਣੀ ਤੇ ਮੇਰੇ ਕੋਲ ਰਹਿ ਨਹੀਂ ਹੋਇਆ ਤੇ ਮੈਂ ਵੀ video ਚੱਕ ਕੇ ਪਾ ਦਿੱਤੀ। ਬੜਾ ਦੁੱਖ ਲੱਗਦਾ ਹੈ ਜਦੋਂ ਬੱਚੇ, ਜਵਾਨ ਬੱਚੇ, ਇੱਕ ਇੰਨਾ ਵਧੀਆ ਤੂੰ ਆਪਣੇ ਕਹਿੰਦੇ ਹੁੰਦਾ ਲੱਗਾ ਹੋਇਆ ਇੱਕ ਚੰਗੇ ਪਾਸੇ ਖਿਡਾਰੀ ਹੈਗਾ ਆ, ਤੂੰ ਕਬੱਡੀ ਦਾ ਖਿਡਾਰੀ ਆ, ਤੇ ਇਹ ਤਾਂ ਇੱਕ ਬੁਜ਼ਦਿਲ ਵਾਲੀ ਗੱਲ ਆ ਨਾ, ਜਿਹੜਾ ਆਪਣੇ ਆਪ ਨੂੰ ਮਾਰਨਾ, ਆਪਣੇ ਆਪ ਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਤਾਂ ਪਰਮਾਤਮਾ ਨੂੰ ਉਹਦੇ ਹੱਥ ਜੋੜਦੀ ਹਾਂ, ਪਰਮਾਤਮਾ ਉਹ ਬੱਚਾ ਠੀਕ ਠਾਕ ਹੋਵੇ, ਆਪਣੇ ਘਰ ਖੁਸ਼ ਹੋਵੇ। ਇਹ ਨਹੀਂ ਪਤਾ ਹੁਣ ਉਹਦਾ ਕੀ ਹਾਲ ਹੋਊਗਾ, ਕਿੱਦਾਂ ਹੋਊਗਾ। ਜੇ ਤੁਹਾਨੂੰ ਮੇਰੀ video ਚੰਗੀ ਲੱਗੀ ਆ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਆਪਾਂ ਮਿਲਾਂਗੇ ਕਿਸੇ ਹੋਰ video ਦੇ ਨਾਲ। ਓਨਾ ਚਿਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਸ ਇਹੀ ਹੈ, ਬੱਚਿਆਂ ਨੂੰ ਆਪਣੇ ਮਾਂ ਪਿਓ ਦਾ ਪਿੱਛੇ ਜ਼ਰੂਰ ਧਿਆਨ ਰੱਖਿਆ ਕਰੋ ਵੀ ਚਲੋ ਜਵਾਨੀ ਦੇ ਵਿੱਚ ਬਹੁਤ ਕੁਝ ਹੋ ਜਾਂਦਾ ਆ, ਪਰ ਐਡੇ ਵੱਡੇ ਕਦਮ ਨਾ ਚੱਕੋ ਜਿਹਦੇ ਨਾਲ ਮਾਂ ਪਿਓ ਦੇ ਕੋਲ ਹੋਰ ਕੋਈ ਰਸਤਾ ਹੀ ਨਾ ਰਹਿ ਜਾਵੇ। ਮਾਂ ਪਿਓ ਤਾਂ ਜੀਂਦੇ ਜੀ ਉਹ ਦਿਸਦੇ ਆ ਜੀਂਦੇ, ਪਰ ਉਹਨਾਂ ਦਾ ਕਾਹਦਾ ਜੀਣਾ ਹੁੰਦਾ ਹੈ? ਉਹ ਤੇ ਇੱਕ ਲਾਸ਼ਾਂ ਮਰੇ ਹੋਏ ਜਿਹੜੇ ਆ ਕਹਿੰਦੇ ਹੁੰਦੇ ਮਰਿਆਂ ਬਰਾਬਰ ਹੁੰਦੇ ਆ, ਹਨਾ। ਐਡੇ ਵੱਡੇ ਕਦਮ ਨਾ ਚੱਕਿਆ ਕਰੋ, ਆਪਣੇ ਜ਼ਰੂਰ ਪਿੱਛੇ ਪਰਿਵਾਰ ਦਾ ਖਿਆਲ ਰੱਖਿਆ ਕਰੋ। ਠੀਕ ਹੈ ਜੀ, ਮਿਲਾਂਗੇ ਹੋਰ video ਨਾਲ।